Hello everyone, welcome back. ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ ਸਾਡੇ ਦਾ ਹਰਬਲ ਲਾਈਫ ਚੈਨਲ ਤੇ। ਤੇ ਅੱਜ ਹਰਬਲ ਡਿਸ਼ ਹੀ ਬਣ ਰਹੀ ਹੈ, ਯਾਨੀ ਵੀਗਨ ਸ਼ਾਹੀ ਪਨੀਰ। ਸਭ ਤੋਂ ਪਹਿਲਾਂ ਤਾਂ ਵੀਗਨ ਕੀ ਹੁੰਦਾ? ਜਿਹਦੇ ਵਿੱਚ ਦੁੱਧ ਜਾਂ ਦੁੱਧ ਨਾਲ ਬਣਿਆ ਕੋਈ ਵੀ ਪ੍ਰੋਡਕਟ ਜਿਹੜਾ ਯੂਜ਼ ਨਹੀਂ ਹੋਇਆ ਹੁੰਦਾ। ਕੱਲਾ ਜੜੀ ਬੂਟੀਆਂ ਨੂੰ ਕਹਿ ਦਿੰਦੇ ਆ, ਪੱਤਿਆਂ ਨੂੰ ਕਹਿ ਦਿੰਦੇ ਆ, ਉਹ ਵਾਲੀ ਡਾਈਟ ਨੂੰ ਵੀਗਨ ਕਹਿ ਦਿੰਦੇ ਆ। ਸੋ ਇਹ ਬੇਸਨ ਦੀ ਡਿਸ਼ ਹੈ, ਯਾਨੀ ਕਿ ਬੇਸਣ ਕਤਲੀ ਇਹਨੂੰ ਕਹਿੰਦੇ ਹੈਗੇ ਆ। ਤਾਂ ਬਹੁਤ ਸਾਰੇ ਲੋਕਾਂ ਨੇ ਬਣਾਇਆ ਵੀ ਹੋਣਾ, ਜਿਨ੍ਹਾਂ ਨੇ ਨਹੀਂ ਬਣਾਇਆ ਉਹਨਾਂ ਲਈ ਨਵੀਂ ਚੀਜ਼ ਹੈ। ਸੋ ਜ਼ਰੂਰ ਬਣਾਓ, ਟਰਾਈ ਕਰੋ ਤੇ ਸ਼ਾਹੀ ਪਨੀਰ ਭੁੱਲ ਜਾਣਗੇ ਸਾਰੇ ਜਾਣੇ। ਸੋ ਇਹਦੇ ਲਈ ਤੁਸੀਂ ਕੱਚਾ ਬੇਸਨ ਲੈਣਾ, ਉਹਦੇ ਵਿੱਚ ਸਾਰੇ ਮਸਾਲੇ ਘਰ ਦੇ ਜਿਹੜੇ ਐਡ ਕਰ ਲੈਣੇ ਆ, ਨਮਕ, ਮਿਰਚ, ਮਸਾਲਾ ਜੋ ਵੀ, ਧਨੀਆ ਪਾਊਡਰ, ਕਾਲੀ ਮਿਰਚ, ਹਲਦੀ, ਸਾਰਾ ਕੁਝ। ਔਰ ਪਾਣੀ ਮਿਕਸ ਕਰਨ ਤੋਂ ਪਹਿਲਾਂ ਮੈਂ ਇੱਕ ਸਟੈਪ ਭੁੱਲ ਗਈ ਸੀਗੀ। ਇਹਦੇ ਵਿੱਚ ਤੁਸੀਂ ਜਵੈਨ, ਜੀਰਾ ਔਰ ਹਿੰਗ, ਇਹ ਤਿੰਨ ਚੀਜ਼ਾਂ ਵੀ ਐਡ ਕਰ ਲੈਣੀਆਂ ਹੈਗੀਆਂ। ਔਰ ਉਸ ਤੋਂ ਬਾਅਦ ਤੁਸੀਂ ਪਾਣੀ ਦਾ ਜਿਹੜਾ ਹੈਗਾ ਪ੍ਰੋਪਰ ਘੋਲ ਬਣਾ ਲੈਣਾ, ਤਾਂ ਕਿ ਇਹਦੇ ਵਿੱਚ ਕੋਈ ਲੰਪਸ ਨਾ ਰਹਿ ਜਾਣ, ਕਿਉਂਕਿ ਅਗਰ ਲੰਪਸ ਰਹਿ ਗਏ ਤਾਂ ਬੇਸਨ ਕੱਚਾ ਰਹਿ ਜਾਏਗਾ, ਸਬਜ਼ੀ ਕੱਚੀ ਬਣੇਗੀ ਔਰ ਪ੍ਰੋਪਰ ਟੇਸਟ ਨਹੀਂ ਆਏਗਾ। ਹੁਣ ਤੁਸੀਂ ਦੇਖ ਸਕਦੇ ਹੋ ਕਿ ਇਹ ਸਟੈਪ ਮੈਂ ਇਸ ਤੋਂ ਬਾਅਦ ਇਹਦੇ ਵਿੱਚ ਸ਼ੋਅ ਕਰਾ ਰਹੀ ਹਾਂ, ਕਿਉਂਕਿ ਮੈਂ ਪਹਿਲਾਂ ਇਹਦੇ ਵਿੱਚ ਐਡ ਕਰਨਾ ਭੁੱਲ ਗਈ ਸੀ, ਜਿਹਦੇ ਵਿੱਚ ਮੈਂ ਜਵੈਨ, ਜੀਰਾ ਔਰ ਹਿੰਗ ਪਾਈ ਸੀ। ਔਰ ਇੱਕ ਤੁਹਾਨੂੰ ਇਹਦੇ ਵਿੱਚ ਸੌਖੀ ਚੀਜ਼ ਦੱਸਦੀ ਹਾਂ ਕਿ ਜਿਹੜਾ ਅਸੀਂ ਇਹਨੂੰ ਤੜਕਾ ਲਗਾਉਣਾ ਨਾ, ਜਿਹੜਾ ਪਿਆਜ਼, ਟਮਾਟਰ, ਲਸਣ, ਅਦਰਕ ਦਾ ਤੜਕਾ ਲਗਾਉਣਾ ਔਰ ਉਹ ਪਿਊਰੀ ਬਣਾਉਣੀ ਹੈ, ਜਿਵੇਂ ਮਤਲਬ ਮਿਕਸੀ 'ਚ ਜਾਂ ਗ੍ਰਾਈਂਡਰ 'ਚ ਜਾਂ ਕੱਦੂਕਸ ਦੇ ਨਾਲ ਪ੍ਰੋਪਰ ਪਿਆਜ਼, ਟਮਾਟਰ ਨੂੰ ਕੱਦੂਕਸ ਕਰਕੇ, ਜਿਵੇਂ ਸ਼ਾਹੀ ਪਨੀਰ ਦੀ ਹੁੰਦੀ ਹੈ। ਤੁਸੀਂ ਇਹਦੇ ਵਿੱਚ ਜੋ ਹੋਰ ਐਡ ਕਰਨਾ ਹੈ, ਕੋਈ ਗਿਰੀਆਂ, ਕੋਈ ਕਾਜੂ ਵੀ ਐਡ ਔਨ ਕਰ ਸਕਦੇ ਹੋ। ਤੇ ਬਹੁਤ ਹੀ ਮਿੱਠੀ ਮਿੱਠੀ ਜਿਹੀ ਜਿਹੜੀ ਇਹ ਹੈਗੀ ਹੈ, ਮਤਲਬ ਵਧੀਆ ਪਿਊਰੀ ਇਹਦੀ ਜਿਹੜੀ ਬਣਦੀ ਹੈ, ਖੱਟੀ ਮਿੱਠੀ ਜਿਹੀ, ਕਿਉਂਕਿ ਟਮਾਟਰ ਥੋੜ੍ਹਾ ਇਹਦੇ 'ਚ ਜ਼ਿਆਦਾ ਪੈਂਦਾ ਹੈਗਾ। ਸੋ ਤੁਸੀਂ ਐਡ ਕਰ ਲੈਣਾ। ਤੁਸੀਂ ਦੇਖ ਸਕਦੇ ਹੋ ਨੈਕਸਟ ਸਟੈਪ ਦੇ ਵਿੱਚ ਮੈਂ ਪ੍ਰੋਪਰ ਇਹਦਾ ਘੋਲ ਬਣਾ ਕੇ ਥੋੜ੍ਹਾ ਇੱਦਾਂ ਦੀ ਕੰਸਿਸਟੈਂਸੀ ਰੱਖਣੀ, ਪਾਣੀ ਜ਼ਿਆਦਾ ਪਾਉਣਾ ਇਹਦੇ ਵਿੱਚ, ਤਾਂ ਕਿ ਜਦੋਂ ਅਸੀਂ ਇਹਨੂੰ ਸਿਮ ਗੈਸ ਤੇ ਪਕਾਈਏ ਤੇ ਇਹ ਜਿਹੜਾ ਪ੍ਰੋਪਰ ਹੈਗਾ ਆ ਉਹ ਘੁਲ ਵੀ ਜਾਵੇ ਔਰ ਕੱਚਾ ਵੀ ਨਾ ਰਹਿ ਜਾਵੇ ਔਰ ਇਹਦੇ ਵਿੱਚ ਲੰਪਸ ਵੀ ਨਾ ਬਣਨ ਔਰ ਖਾਣ ਦੇ ਵਿੱਚ ਵੀ ਜਿਹੜਾ ਇਹਦਾ ਟੇਸਟ, ਇਹਦਾ ਟੈਕਸਚਰ ਸਭ ਕੁਝ ਵਧੀਆ ਹੋਵੇ। ਸੋ ਮੈਂ ਆਹ ਮਿਕਸਰ ਜੀ ਦੀ ਹੈਲਪ ਦੇ ਨਾਲ ਹੀ ਮਤਲਬ ਇਹਨੂੰ ਪਕਾਇਆ ਸੀ ਤਾਂ ਕਿ ਕੋਈ ਲੰਪਸ ਨਾ ਬਣਨ। ਤੇ ਪ੍ਰੋਪਰ ਇਹਨੂੰ ਬਣਾਉਣ ਤੋਂ ਬਾਅਦ ਇੱਕ ਥਾਲੀ ਨੂੰ ਗਰੀਸ ਕਰਕੇ ਤੁਸੀਂ ਉਹਦੇ ਵਿੱਚ ਪਤਲੀ ਪਤਲੀ ਇਹਦੇ ਮਤਲਬ ਇਹਨੂੰ ਫੈਲਾਉਣਾ ਹੈ, ਤਾਂ ਕਿ ਇਹਦੇ ਪੀਸ ਪਨੀਰ ਵਾਂਗਰ ਪਤਲੇ ਪਤਲੇ ਤੇ ਸੌਫਟ ਬਣਨ। ਤੇ ਮੈਂ ਥੋੜ੍ਹਾ ਜਿਹਾ ਮਤਲਬ ਥਾਲੀ ਦੂਜੀ ਲਈ ਸੀ, ਜਿਹਦੇ ਨਾਲ ਥੋੜ੍ਹਾ ਜਿਹਾ ਮੇਰਾ ਪੀਸ ਮੋਟਾ ਜਿਹੜਾ ਬਣਿਆ। ਤੁਸੀਂ ਫਿਰ ਮੈਂ ਇਹਨੂੰ ਕੱਟ ਲਿਆ ਸੀ ਬਾਅਦ 'ਚ, ਥੋੜ੍ਹਾ ਇਹਦੇ ਹਾਫ ਪੀਸ ਕਰ ਲਏ ਸੀਗੇ। ਤੇ ਤੁਸੀਂ ਥੋੜ੍ਹਾ ਜਿਹਾ ਇਹਦੇ ਨਾਲੋਂ ਪਤਲੀ ਕੰਸਿਸਟੈਂਸੀ ਇਹਦੀ ਰੱਖਣੀ ਹੈ। ਤਾਂ ਲਾਸਟ 'ਚ ਜਿਹੜਾ ਮਸਾਲਾ ਤੁਹਾਨੂੰ ਦੱਸਿਆ, ਉਹ ਬਣਾ ਕੇ ਪਿਊਰੀ ਤੇ ਤੁਸੀਂ ਇਹ 'ਚ ਐਡ ਔਨ ਕਰ ਦੇਣਾ। 10-15 ਮਿੰਟ ਇਹਨੂੰ ਪਕਾਉਣਾ ਔਰ ਤੁਹਾਡੀ ਜਿਹੜੀ ਵੀਗਨ ਸ਼ਾਹੀ ਪਨੀਰ ਹੈ, ਤੁਹਾਡਾ ਤਿਆਰ ਹੈ।